ਸਾਡੇ ਕੋਲ ਚਰਨਜੀਤ ਏਲੀਅਸ ਜਿਹੜਾ ਰਾਜੂ ਸ਼ੂਟਰ ਸੀਗਾ, ਇਹ ਤੇ ਅੱਠ ਨੌ ਮੁਕੱਦਮੇ ਟੋਟਲ, ਅੱਠ ਪਹਿਲੇ ਸੀਗੇ, ਨੌਵਾਂ ਇੱਕ ਢੋਟੀਆਂ ਜਿਹੜਾ ਬੈਂਕ ਡਕੈਤੀ ਕਰਨ ਆਏ ਸੀਗੇ, ਤਾਂ ਉੱਥੇ ਜਦੋਂ ਬੈਂਕ ਡਕੈਤੀ ਤੇ ਪੀਸੀਆਰ ਦੀ ਗੱਡੀ ਪਹੁੰਚ ਜਾਂਦੀ ਹੈ ਤਾਂ ਇਹ ਅਸਫਲ ਹੋ ਜਾਂਦੀ ਡਕੈਤੀ, ਪਰ ਜਾਂਦੇ ਹੋਏ ਰਾਜੂ ਸ਼ੂਟਰ ਨੇ ਫਾਇਰ ਕੀਤਾ ਸੀ ਤੇ ਜਿਹਦੇ ਤੇ ਏਐਸਆਈ ਬਲਵਿੰਦਰ ਸਿੰਘ ਕਾਫੀ ਇੰਜਰਡ ਹੋ ਗਿਆ ਸੀਗਾ ਔਰ ਦੋ ਤਿੰਨ ਸਰਜਰੀਜ਼ ਹੋਈਆਂ ਉਹਨਾਂ ਦੀਆਂ। ਉਦੋਂ ਤੋਂ ਹੀ ਅਸੀਂ ਇਹਦੇ ਪਿੱਛੇ ਚੜੇ ਹੋਏ ਸੀਗੇ। ਕੱਲ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਪੁਖਤਾ ਕਿ ਇਹ ਝਬਾਲ ਦੀ ਏਰੀਏ 'ਚ ਕਿਸੇ ਕੋਈ ਜਾਂ ਤਾਂ ਪਨਾਹ ਲੈਣ ਆਊਗਾ ਜਾਂ ਕੋਈ ਉੱਧਰ ਕੰਮ ਸੀਗਾ। ਉੱਥੇ ਜਿਹੜੀ ਸਾਰੇ ਜ਼ਿਲ੍ਹੇ 'ਚ ਨਾਕਾਬੰਦੀ ਕੀਤੀ ਗਈ ਸੀਗੀ, ਸੀਆਈਏ ਟੀਮ ਜਿਹੜੀ ਸੀਗੀ ਉਹਨੂੰ ਇਹ ਉਹਦੇ ਨਾਲ ਟਾਕਰਾ ਹੋ ਗਿਆ। ਉੱਥੇ ਇਹਨੇ ਜਿਹੜਾ ਪਿਸਟਲ ਦੋ ਸੀਗੇ ਇਹਦੇ ਕੋਲ, ਇਹਨੇ ਬਰਸਟ ਮਾਰਿਆ ਤੇ ਉਹਦੇ ਤੇ ਅਮ, ਗੱਡੀ ਤੇ ਉਹਨਾਂ ਦੇ ਫਾਇਰ ਲੱਗੇ। ਉਹਨਾਂ ਨੇ ਜਵਾਬੀ ਜਦੋਂ ਫਾਇਰਿੰਗ ਕੀਤੀ ਹੈ ਤੇ ਇਹਦੇ ਦੋ ਗਨ ਸ਼ਾਟ ਲੱਗੇ ਔਰ ਇਹਨੂੰ ਐਪਰੀਹੈਂਡ ਕਰ ਲਿਆ ਤੇ ਨਾਲ ਇਹਦੇ ਦੂਜਾ ਮੁੰਡਾ ਸੀਗਾ ਜਿਹੜਾ ਤੁਹਾਡੇ ਕੋਲ ਪੇਸ਼ ਹੈ, ਪਿੱਛੇ ਖੜਾ ਇਹ ਸੀ।
ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ ਅੱਗੇ?
ਇਹ ਤਾਂ ਜੇਰੇ ਇਲਾਜ ਹੈ ਜੀ ਹਜੇ, ਇਹਨੂੰ ਪੀਜੀਆਈ ਰੈਫਰ ਕਰਤਾ ਤੇ ਦੂਸਰਾ ਇਹਨਾਂ ਦੀ ਅਰੈਸਟ ਹੈਗੀ, ਅੱਗੇ ਇੰਟਰੋਗੇਸ਼ਨ ਕਰ ਰਹੇ ਹਾਂ। ਇੱਕ ਇਹਦੇ ਚ ਪੀਟਰ ਪੀਟਰ ਹੈਗਾ ਜਿਹੜਾ ਪਨਾਹ ਨੂੰ ਦਿੰਦਾ ਅੱਗੇ, ਉਹਦਾ ਇਹ ਭਰਾ ਹੈਗਾ ਜਿਹੜਾ ਮੁੰਡਾ ਪਿੱਛੇ ਖੜਾ ਤੁਹਾਡੇ ਕੋਲ, ਪਰਮਿੰਦਰ ਸਿੰਘ।
ਸਰ, ਕਿੰਨੇ ਕੁ ਲਗਭਗ ਫਾਇਰ ਹੋਏ ਉਧਰ ਉਧਰ ਹੀ ਆਮ ਕ੍ਰੋਸਿੰਗ?
ਇੱਕ ਤਾਂ ਬਰਸਟ ਉਹਨੇ ਮਾਰਿਆ ਸੀ ਜੀ, ਪੰਜ ਤੋਂ ਛੇ, ਪੰਜ ਸ਼ਾਇਦ ਰਾਉਂਡ ਜਾਂ ਛੇ ਰਾਉਂਡ ਉੱਧਰੋਂ ਫਾਇਰ ਹੋਏ ਸੀਗੇ ਤੇ ਇੱਕ ਦੋ ਪਿਸਟਲ ਸੀਗੇ ਉਹਦੇ ਕੋਲ, ਇੱਕ ਉਹਨੇ ਕੱਢ ਕੇ ਚਲਾਇਆ ਸੀਗਾ ਤੇ ਪੁਲਿਸ ਵੱਲੋਂ ਦਸ ਤੋਂ ਬਾਰਾਂ ਦੇ ਕਰੀਬ ਫਾਇਰ ਹੋਏ।
ਮੁਲਾਜ਼ਮ ਬਚ ਗਏ?
ਮੁਲਾਜ਼ਮ ਸਾਰੇ ਬਚ ਗਏ, ਗੱਡੀ ਤੇ ਲੱਗਿਆ।
ਠੀਕ ਹੈ ਸਰ, ਹੋਰ ਕੋਈ ਇੱਕੋ ਹੀ ਹੈ?